ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੀਡੀਆ ਦੇ ਸਾਹਮਣੇ ਖੜਾ ਜੀ। ਸਾਡੇ ਕੈਂਡੀਡੇਟਾਂ ਦੀਆਂ ਫਾਈਲਾਂ ਖੋਲੀਆਂ ਜੀ, ਅੰਦਰ ਗੁੰਡੇ ਬਿਠਾਏ ਹੋਏ ਨੇ ਰਿਟਰਨਿੰਗ ਅਫਸਰ ਦੇ ਨਾਲ ਜੀ। ਮੈਂ ਤੁਹਾਡਾ ਸਪੀਕਰ ਤੇ ਲਾਉਣ ਲੱਗਿਆ ਜੀ ਫੋਨ, ਮੀਡੀਆ ਸਾਹਮਣੇ ਖੜੀ ਹੈ ਜੀ।
ਫੋਨ ਵੀ ਖੋਲੋ।
ਮੈਂ ਤੁਹਾਡਾ ਸਪੀਕਰ ਤੇ ਲਾ ਲਿਆ ਜੀ, ਸਪੀਕਰ ਤੇ ਲਾ ਲਿਆ ਜੀ। ਮੀਡੀਆ ਖੜੀ ਹੈ ਜੀ ਤੁਹਾਡੀ ਉਰੇ ਸਾਰੀ।
ਹਰ ਕੇਸ ਵਿੱਚ ਇਹਨੇ ਇਲੀਗਲ ਕੰਮ ਕੀਤਾ ਹੈ ਤੇ ਅਕਾਲੀ ਦਲ ਟੋਲਰੇਟ ਨਹੀਂ ਕਰੂਗਾ ਕਿਸੇ ਹਾਲਤ 'ਚ।
ਪ੍ਰਧਾਨ ਜੀ, ਸਾਡੇ ਬੰਦਿਆਂ ਨੂੰ ਅੰਦਰ ਧੱਕੇ ਮਾਰੇ ਜੀ, ਫਾਈਲਾਂ ਖੋਲੀਆਂ ਕੈਂਡੀਡੇਟਾਂ ਦੀਆਂ। ਐਸਐਚਓ ਸਾਹਿਬ ਮੌਕੇ ਤੇ ਖੜੇ ਨੇ, ਕਹਿੰਦੇ ਪੀਸਫੁਲ ਇਲੈਕਸ਼ਨ ਹੋ ਰਿਹਾ ਅੰਦਰ। ਕੱਲੇ ਅਕਾਲੀ ਦਲ ਨਹੀਂ, ਅੰਦਰੋਂ ਜਦੋਂ ਅਸੀਂ ਕਹਿ ਰਹੇ ਸੀ, ਐਸਐਚਓ ਸਾਹਿਬ ਕਹਿੰਦੇ ਪੀਸਫੁਲ ਹੋ ਰਿਹਾ, ਸਾਡੀ ਤਾਂ ਸੁਣ ਨਹੀਂ ਰਹੇ, ਕਹਿੰਦੇ ਤੁਸੀਂ ਝੂਠ ਬੋਲਦੇ ਹੋ। ਅੰਦਰੋਂ ਕਾਂਗਰਸ ਦੇ ਕੈਂਡੀਡੇਟ ਆਏ ਦੋ, ਕਹਿੰਦੇ ਸਾਡੀਆਂ ਫਾਈਲਾਂ ਖੋਲੀਆਂ ਬੀਬੀਆਂ ਨੇ। ਮਤਲਬ ਜਿਹੜਾ ਵੀ ਕੈਂਡੀਡੇਟ ਅੰਦਰ ਜਾਂਦਾ ਜੀ, ਸਾਰਿਆਂ ਦੀਆਂ ਫਾਈਲਾਂ ਖੋਲ ਕੇ ਪਾੜ ਦਿੰਦੇ ਨੇ ਨਾਲ ਦੀ ਨਾਲ ਅੰਦਰ ਹੀ ਜੀ। ਰਿਟਰਨਿੰਗ ਅਫਸਰ ਦੇ ਅਸੀਂ ਬਾਹਰ ਖੜੇ ਹਾਂ ਜੀ, ਅਸੀਂ ਗੇਟ ਤੇ 1 ਕਿਲੋਮੀਟਰ ਤੱਕ ਪੁਲਿਸ ਲਾਤੀ ਜੀ, ਕਿਸੇ ਨੂੰ ਗਾਹਾਂ ਨਹੀਂ ਜਾਣ ਦੇ ਰਹੇ ਜੀ। ਜਿਹੜੇ ਕੈਂਡੀਡੇਟ ਸਿਰੇ ਤੱਕ ਪਹੁੰਚਾਤੇ ਸੀ ਔਖੇ ਸੌਖੇ, ਸਾਰਿਆਂ ਦੇ ਫਾਈਲਾਂ ਪਾੜਤੀਆਂ ਜੀ ਇਹਨਾਂ ਨੇ। ਹਾਂਜੀ, ਆ ਮੀਡੀਆ ਨੂੰ ਸਪੀਕਰ ਆਉਣਾ ਜੀ, ਮੀਡੀਆ ਦੇ ਵਿੱਚ ਜਾ ਰਿਹਾ ਤੁਹਾਡਾ ਸਾਰਾ। ਠੀਕ ਹੈ ਜੀ, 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 ਠੀਕ ਹੈ ਜਨਾਬ, ਠੀਕ ਹੈ ਜੀ, ਠੀਕ ਹੈ ਜੀ। ਫਿਰ ਮੈਂ ਸਾਰਿਆਂ ਦੀ ਫਾਈਲਾਂ ਤਿਆਰ ਕਰ ਦਿਆਂ ਜੀ, ਤੁਸੀਂ ਆਓ ਜੀ, ਫਿਰ ਸਵੇਰੇ ਜਮ੍ਹਾਂ ਕਰਾਵਾਂਗੇ ਜੀ, ਅੱਜ ਅਸੀਂ ਬਾਈਕਾਟ ਕਰ ਦੇਣਾ ਦਾ ਫਿਰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਕਰ ਰਹੇ ਹਾਂ ਜੀ, ਲੱਗੇ ਹੋਏ ਆ, ਟੀਮ ਲਾਈ ਹੋਈ ਜੀ, ਪੰਜ ਛੇ ਵਕੀਲਾਂ ਦੀ ਟੀਮ ਲਾਈ ਹੋਈ ਜੀ। ਠੀਕ ਹੈ ਜੀ। ਅੱਜ ਮੈਂ ਅੰਦਰ ਦੇਖੋ ਜੋ ਸਾਹਮਣੇ ਸਾਹਮਣੇ ਚਵਾਰੇ 'ਚ ਖੜੇ ਨੇ ਜੀ ਗੁਰਲਾਲ ਕਨੌਰ ਦੇ ਮੁੰਡੇ। ਮਤਲਬ ਹੈਰਾਨ ਆ ਮੈਂ ਵਿੱਚੋਂ ਦੇ, ਮਤਲਬ ਅੰਦਰ ਬੰਦੇ ਬਿਠਾ ਕੇ ਫਾਈਲਾਂ ਪੜਾ ਰਹੇ ਨੇ, ਕਮਾਲ ਆ। ਆ ਡਿਪਟੀ ਸਾਹਿਬ ਸਾਹਮਣੇ ਗੱਡੀ 'ਚ ਬੈਠੇ ਨੇ, ਕੋਈ ਹੈ ਹੀ ਨਹੀਂ ਕੋਈ। ਡਿਪਟੀ ਸਾਹਿਬ ਦਾ ਕੀ ਨਾਮ ਇਹਦਾ ਪੂਰਾ ਹੈ? ਹਰਮਨਪ੍ਰੀਤ ਚੀਮਾ ਜੀ। ਡੀਆਈਜੀ ਪਤਾ ਮੈਨੂੰ ਹੁਣ ਪਟਿਆਲਾ, ਡੀਆਈਜੀ ਪਟਿਆਲਾ ਪਊਗਾ ਜੀ। ਹਾਂਜੀ, ਠੀਕ ਹੈ ਜੀ ਸਰ, ਠੀਕ ਹੈ। ਆ ਤੁਹਾਨੂੰ ਪਹਿਲੇ ਕਿਹਾ ਸੀ ਵੀ ਇੱਥੇ ਗਾਹ ਪਊਗਾ, ਜੇ ਸਾਡੀ ਫਾਈਲਾਂ ਨਾ ਕਰੋਗੇ, ਹੁਣ ਗਾਹ ਪਊਗਾ। ਹੁਣ ਜਲੂਸ ਨਿਕਲੂ ਸਾਰਿਆਂ ਦਾ, ਵਿੱਚੇ ਸਰਕਾਰ ਦਾ, ਵਿੱਚੇ ਪ੍ਰਸ਼ਾਸਨ ਦਾ। ਹੁਣ ਸਵਾਦ ਆਉਣਾ ਫਿਰ ਇਹਨਾਂ ਨੂੰ। ਇੱਥੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਐ ਤੁਸੀਂ ਧੱਕੇ ਨਾਲ ਫਾਈਲਾਂ ਪਾੜ ਦੋਗੇ।
ਆ ਸਾਡੇ ਦਾ ਸਾਲਾ ਜਿੱਪ ਬਣਾ ਕੇ 9 ਵਜੇ ਖੜੇ ਨੇ ਮੁੰਡੇ, 9 ਵਜੇ ਖੜੇ ਨੇ। ਆਓ ਯਾਰ ਅੰਦਰ ਆਓ, ਖੋਲੋ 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 ਬਾਈ ਜੀ, ਖੋਲੋ।
ਨਹੀਂ ਭਾਈ, ਐ ਨਹੀਂ, ਮੇਰੀ ਗੱਲ ਸੁਣੋ, ਕਾਨੂੰਨ ਨਹੀਂ ਹੱਥ ਲੈਣਾ। ਮੇਰੀ ਗੱਲ ਸੁਣੋ, ਮੈਂ ਜਾਓ, ਤੁਸੀਂ ਬਾਹਰ ਜਾਓ ਪਹਿਲਾਂ, ਤੁਸੀਂ ਅੰਦਰ ਆਉਣ ਫੇਰ ਦਿਓ।
ਸਾਡੇ ਕੈਂਡੀਡੇਟ ਨੂੰ ਅੰਦਰ ਆਉਣ ਦੇ ਸਾਡੇ।
ਤੁਸੀਂ ਕੈਂਡੀਡੇਟ ਹੋ, ਤੁਸੀਂ ਕੈਂਡੀਡੇਟ ਹੋ।
ਬਾਈ ਜੀ, ਅੰਦਰ ਫਾਰਮ ਭਰਨ ਕੋਈ
ਸਾਨੂੰ ਅੰਦਰ ਮੈਸੇਜ ਆਏਗਾ ਜੀ, ਫਿਰ ਅਸੀਂ ਭੇਜਦੇ ਹਾਂ ਤੇ ਸੈਟਿੰਗ ਕਰ ਲੈਂਦੇ ਹਾਂ।
ਬਾਈ ਜੀ, ਕਮਾਲ ਕਰਦੇ ਆ ਗੱਲ। 11 ਵਜੇ ਦਾ ਟਾਈਮ ਹੈ ਜੀ, 11 ਵਜੇ ਦਾ ਟਾਈਮ ਹੈ।
ਆਰਓ ਦਾ ਹੀ ਆਇਆ ਜੀ ਹਜੇ ਹੁਣੇ, ਉਹਨਾਂ ਦਾ ਕਿਹਾ 10 ਮਿੰਟ ਰੁਕ
ਨਹੀਂ, ਆਰਓ ਦੇ ਮੈਸੇਜ ਆਇਆ ਜੀ
ਕਿਹਨਾਂ ਦਾ ਮੈਸੇਜ ਹੈ ਜੀ?
ਜਾਓ। ਅੰਦਰੋਂ ਹੀ ਆਇਆ ਮੈਸੇਜ, ਕਹਿੰਦੇ 10 ਮਿੰਟ ਰੁਕ ਜਾਓ, ਅਸੀਂ ਇਹ ਕੰਮ ਕਰ ਰਹੇ ਹਾਂ, ਸੈਟਿੰਗ ਕਰ।
ਅੰਦਰੋਂ ਜਿਹੜਾ ਨਾ।
ਬਾਈ ਜੀ, 11:20 ਹੋ ਗਏ ਜੀ।
ਅੰਦਰੋਂ ਹੀ ਮੈਸੇਜ ਆਇਆ ਸਾਨੂੰ ਜੀ, ਤਾਂ ਹੀ ਅਸੀਂ ਗੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਅਸੀਂ ਗੱਲ ਕਰ ਲੈਂਦੇ ਹਾਂ ਜੀ, ਰੁਕ ਜਾਓ ਫੇਰ।
ਨਹੀਂ, ਅੰਦਰੋਂ ਮੈਸੇਜ ਆ ਹੀ ਨਹੀਂ ਸਕਦਾ ਬਾਈ ਜੀ। ਫਿਰ ਚਲੋ ਮੈਂ ਜਾ ਗੱਲ ਕਰ ਲਈ ਅੰਦਰ। ਬਾਈ ਦੇਖੋ, ਚਲੋ ਤੁਸੀਂ ਹੈਗੇ ਭਰਾ, ਦੇਖੋ ਜੀ, ਤੁਹਾਡੇ ਗੱਲ ਕੋਈ ਰੌਲਾ ਨਹੀਂ।
ਹਾਂਜੀ ਹਾਂਜੀ ਹਾਂਜੀ
ਚਲੋ ਠੀਕ ਆ, ਤੁਸੀਂ ਵੀ ਸਰਕਾਰ ਦੇ ਬੰਨੇ ਹੋਏ ਆ, ਪਰ ਆਪਾਂ 11:20 ਹੋ ਗਏ ਜੀ।
ਹਾਂਜੀ ਹਾਂਜੀ, ਅਸੀਂ ਗੱਲ ਕਰ ਲੈਂਦੇ ਹਾਂ ਹੁਣੇ,
11 ਵਜੇ ਨਹੀਂ ਗੱਲ ਬਾਈ ਜੀ,
5 ਮਿੰਟ ਟਾਈਮ ਦਿਓ ਸਾਨੂੰ ਕਰਨ ਦੀ ਗੱਲ ਕਰਕੇ ਦੱਸ ਦਿਓ।
ਅਸੀਂ ਗੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, 5 ਮਿੰਟ ਰੁਕ ਜਾਓ।
5 ਮਿੰਟ ਰੁਕੋ
ਅਸੀਂ ਗੱਲ ਕਰਕੇ, ਅਸੀਂ ਗੱਲ ਅੰਦਰ ਸਾਨੂੰ ਕਰਨ ਦਾ ਦੋ ਗੱਲ, 5 ਮਿੰਟ ਦੇ ਵਿੱਚ ਜਾ ਕੇ ਅਸੀਂ ਆ ਜਾਣਾ ਹੈ।
ਤੁਸੀਂ ਐ ਨਾ ਕਰੋ ਪਲੀਜ਼, ਐ
ਜੇ ਸਾਨੂੰ ਕਹਿਣਗੇ ਅਸੀਂ ਭੇਜ ਦਾਂਗੇ ਜੀ ਅੰਦਰ।
ਕਰੋ। ਕਮਾਲ ਕਰਦੇ ਹੋ ਤੁਸੀਂ। ਉਹ ਕਹਿਣਗੇ ਵੀ ਨਾ ਭੇਜੋ, ਫਿਰ ਤੁਸੀਂ ਨਹੀਂ ਜਾਣ ਦੋਗੇ।
ਅਸੀਂ ਉਹ ਜੇ ਅੰਦਰ ਸੈਟਿੰਗ ਕਰਦੇ ਹੋਏ ਆਪਣੇ ਆਪਣਾ ਉਹਨਾਂ ਨੇ ਸਾਰੇ ਕਾਗਜ਼ ਪੱਤਰ ਸੈੱਟ ਕਰ ਲਏ ਹੈ।
ਜਿਹੜੇ ਸਰਕਾਰ ਦੇ ਨਿਯਮਾਂ ਦੇ ਮੁਤਾਬਕ ਮਾਨਯੋਗ ਚੋਣ ਕਮਿਸ਼ਨ ਕਹਿੰਦਾ ਵੀ 11 ਵਜੇ ਫਾਰਮ ਸ਼ੁਰੂ ਹੋਣਗੇ।
ਸਾਡੀ ਡਿਊਟੀ ਸਿਰਫ ਤੁਹਾਨੂੰ ਇੱਥੇ ਰੋਕਣਾ ਨਹੀਂ ਹੈ, ਸਾਡਾ ਡਿਊਟੀ ਹੈ ਕੰਮ ਤੁਹਾਡਾ ਕਰਾਉਣਾ ਅੰਦਰ,
ਹਾਂਜੀ, ਠੀਕ ਹੈ ਜੀ।
ਸਰ, 5 ਮਿੰਟ ਵੇਟ ਕਰ ਲਓ, ਇੱਕ ਮਿੰਟ ਮੈਸੇਜ ਲੈ ਲੈਂਦਾ, ਤੁਹਾਨੂੰ ਭੇਜ ਦਿੰਦਾ।
ਠੀਕ ਹੈ ਨਾ? ਜੇ ਸਾਨੂੰ ਅੰਦਰ ਵੀ ਤਾਂ ਖੜਨਾ ਹੀ ਹੈ, ਤੁਸੀਂ ਅੰਦਰ ਵੀ ਤਾਂ ਖੜਨਾ ਹੀ ਹੈ।
ਨਹੀਂ ਨਹੀਂ, ਆਪਾਂ ਤੁਸੀਂ ਕੈਂਡੀਡੇਟਾਂ ਦਾ ਜਾਣ ਦੋ ਅੰਦਰ,
ਜੇ ਅਸੀਂ ਪਤਾ ਕਰ ਲਈਏ 5 ਮਿੰਟ, 5 ਮਿੰਟ ਰੁਕ ਜਾਓ। ਉਹ ਲੈਣਾ ਇੱਥੇ ਭਰਨੇ ਨਹੀਂ ਅਸੀਂ।
ਇਹਨਾਂ ਤਾਂ ਬੂਥਾਂ ਤੇ ਜਾਣਾ, ਐਫੀਡੇਵਿਟ ਉਹਦੇ ਬਣਨਗੇ
5 ਮਿੰਟ ਦਾ ਰੁਕ ਜਾਓ, 5 ਮਿੰਟ ਦਾ ਰੁਕ ਜਾਓ, ਅਸੀਂ ਜਾ ਕੇ ਪਤਾ ਕਰਾਂਗੇ।
ਬਾਈ ਜੀ। ਇਹਨਾਂ ਦਾ ਐਫੀਡੇਵਿਟ ਬਣਨੇ ਆ, ਐਫੀਡੇਵਿਟ ਬਣਨੇ।
5 ਮਿੰਟ ਦਾ ਰੁਕ ਜਾਓ, ਅਸੀਂ ਗੱਲ ਕਰ ਲਈਏ ਉਧਰ।
ਨਹੀਂ, ਮੈਂ ਤੁਹਾਡੇ ਨਾਲ ਜਾਂਦਾ ਚਲੋ, ਤੁਹਾਡੇ ਮੈਂ ਜਾਂਦਾ ਤੁਹਾਡੇ ਨਾਲ।
ਹਾਂਜੀ ਹਾਂਜੀ, ਤੁਸੀਂ 5 ਮਿੰਟ ਰੁਕ ਜਾਓ, 5 ਮਿੰਟ ਰੁਕੋ, ਅਸੀਂ ਜਾ ਕੇ ਗੱਲ ਕਰਕੇ ਆ। 5 ਮਿੰਟ ਰੁਕੋ।
ਚਲੋ 7 ਮਿੰਟ ਦਿੱਤੇ ਤੁਸੀਂ।
ਹਾਂਜੀ ਹਾਂਜੀ,
ਚੱਲ ਦੇਖ ਲਓ 5 ਮਿੰਟ।
ਕੋਈ ਇੱਧਰ ਖੜੋ ਸਾਰੇ ਕੈਂਡੀਡੇਟ।
ਇਸ ਸਾਈਡ ਆ ਜਾਓ ਸਾਰੇ, ਇੱਧਰ ਆ ਜਾਓ।
ਹੁਣ ਗਵਾਹਾਂ ਨੂੰ ਵੀ ਪਿੱਛੇ ਰੋਕਿਆ ਜਾ ਰਿਹਾ।
ਮੈਨੂੰ ਵੀ ਰੋਕਿਆ ਆ,
ਹੁਣ ਇਹ ਹਾਲਾਤ ਬਣ ਗਏ, ਗਵਾਹਾਂ ਨੂੰ 1 ਕਿਲੋਮੀਟਰ ਪਿੱਛੇ ਰੋਕ ਰਹੇ ਨੇ।
ਮੈਨੂੰ ਵੀ ਰੋਕਿਆ ਇਹਨਾਂ ਨੇ ਪਿੱਛੇ ਇਹਨਾਂ ਨੇ।
ਹਾਂਜੀ,
ਹਾਂ, ਮੈਨੂੰ ਵੀ ਰੋਕਿਆ ਪਿੱਛੇ ਇਹਨਾਂ ਨੇ, ਡੀਐਸਪੀ ਸਾਹਿਬ ਨੇ।
ਗੋਆ ਹੁਣ ਫੋਨ ਆ ਰਿਹਾ ਜੀ, ਦੇਖੋ ਆਣ ਨਹੀਂ ਦੇ ਰਿਹਾ, ਕਹਿੰਦਾ ਉੱਥੇ ਖੜੇ ਅਸੀਂ ਤਾਂ ਅਰਥ ਕੇ ਗੋਆ ਹੈ।
ਗਵਾਹਾਂ ਨੂੰ ਵੀ ਪਿੱਛੇ ਅੱਧਾ ਕਿਲੋਮੀਟਰ ਪਿੱਛੇ ਪੁਲਿਸ ਨਾਕੇ ਲਾ ਕੇ ਰੋਕ ਰਹੀ ਆ, ਅੱਧਾ ਕਿਲੋਮੀਟਰ ਪਿੱਛੇ।
ਪੈਦਲ ਵੀ ਨਹੀਂ ਆਣ ਦੇ ਰਹੇ, ਕੋਈ ਤਰੀਕਾ
ਆ ਕੈਂਡੀਡੇਟ ਬਾਹਰ ਖੜੇ ਨੇ, ਫਾਰਮ ਪਹਿਲਾਂ ਚੱਕੀ ਅੰਦਰ ਨਹੀਂ ਜਾਣ ਦੇ ਰਹੇ। ਹਲਕਾ ਘਨੌਰ ਦੇ ਹਾਲ ਨੇ। ਗੁਰਲਾਲ ਸਿੰਘ ਐਮਐਲਏ, ਜੇ ਪੱਟਾਂ 'ਚ ਜਾਨ ਆ, ਫਾਰਮ ਭਰ, ਬਰਾਬਰ ਇਲੈਕਸ਼ਨ ਲੜ ਜੇ ਜਾਨ ਹੈ। ਜੇ ਜਾਨ ਆ, ਖੜੇ ਤੁਹਾਡੇ ਹਲਕੇ ਘਨੌਰ ਦੇ ਨੇ ਕੈਂਡੀਡੇਟ ਨੇ, ਜੇ ਪੱਟਾਂ 'ਚ ਜਾਨ ਆ, ਖੜੋ ਬਰਾਬਰ, ਭਰੋ ਬੰਦੇ ਫਾਰਮ। ਆਹ ਕਹਿ ਵੀ ਪੁਲਿਸ ਲਾ ਕੇ ਤੂੰ ਕੈਂਡੀਡੇਟ ਅੰਦਰ ਜਾਣ ਤੋਂ ਰੋਕ ਰਿਹਾ ਵੀ ਫਾਰਮ ਨਹੀਂ ਭਰਨ ਦੇਵਾਂਗੇ। ਇਹ ਹਾਲਾਤ ਨੇ ਘਨੌਰ ਹਲਕੇ ਦੇ, ਤੁਸੀਂ ਦੇਖ ਰਹੇ ਹੋ। 11:30 ਹੋ ਚੁੱਕੇ ਨੇ ਤੇ 11:30 ਵਜੇ ਪੰਜਾਬ ਪੁਲਿਸ ਬਾਹਰ ਖੜੀ ਹੈ ਡਾਂਗਾ ਲਈ। ਕਿਸੇ ਗਵਾਹ ਨੂੰ ਨਹੀਂ ਅੱਗੇ ਆਣ ਦੇ ਰਹੇ, ਕਹਿੰਦੇ ਇਕੱਲੇ ਕੈਂਡੀਡੇਟ ਨੂੰ ਅੰਦਰ। ਕਹਿ ਰਹੇ ਨੇ ਵੀ ਗਵਾਹ ਨਾਲ ਲੈ ਕੇ ਆਓ, ਉਹ ਫਾਰਮ ਰਿਜੈਕਟ ਕਰ ਰਹੇ ਨੇ, ਕਹਿੰਦੇ ਗਵਾਹ ਨਾਲ। ਇਹ ਗਵਾਹ ਨੂੰ ਆਉਣ ਨਹੀਂ ਦੇ ਰਹੇ, ਇਕੱਲੇ ਕੈਂਡੀਡੇਟ ਵੀ ਇੱਥੇ ਤੱਕ ਤੁਹਾਨੂੰ ਜਾਣ ਦੇ ਰਹੇ ਨਹੀਂ ਅੰਦਰ।
ਨਹੀਂ ਜੀ, ਕਿਸੇ ਨੂੰ ਪ੍ਰਾਈਵੇਟ ਕੰਮ ਨਹੀਂ ਕਰਨ ਦੇ ਰਹੇ, ਪ੍ਰਾਈਵੇਟ ਐਫੀਡੇਵਿਟ ਪ੍ਰਾਈਵੇਟ ਬੂਥਾਂ ਜਾਣਾ
ਜਿਹੜੇ ਨਾਲ ਕਚਹਿਰੀ ਆ, ਐਫੀਡੇਵਿਟ ਬਣਾਉਣ ਲਈ ਹੁਣ ਅਸੀਂ ਪਟਿਆਲੇ ਜਾਈਏ, ਰਾਜਪੁਰੇ ਜਾਈਏ, ਅੰਬਾਲੇ ਜਾਈਏ ਅਸੀਂ ਹੁਣ?
ਉੱਥੇ ਲੋਕ ਲਾਤੇ ਉੱਥੇ ਗੇਟ ਨੂੰ।
ਜਿਹੜੇ ਐਫੀਡੇਵਿਟ ਨੇ ਉਹ ਇੱਥੇ ਬਣਨਗੇ ਸਾਹਮਣੇ ਕਚਹਿਰੀ ਦੇ, ਤਹਿਸੀਲ ਦੇ ਵਿੱਚ ਬਣਨੇ ਆ ਉਰੇ, ਤੇ ਉਹਨਾਂ ਨੂੰ ਅੰਦਰ ਨਹੀਂ ਜਾਣ ਦੇ ਰਹੇ।
ਚਲੋ 7 ਮਿੰਟ ਦਿੱਤੇ ਇਹਨਾਂ ਨੂੰ, ਕੋਈ ਗੱਲ ਨਹੀਂ, ਫਿਰ ਨਹੀਂ ਫਿਰ ਅਸੀਂ ਆਪਣਾ ਚਲੋ ਆਪਣੀ ਬਣਦੀ ਕਾਰਵਾਈ ਅਸੀਂ ਕਰਾਂਗੇ ਆਪਣੀ ਪਾਰਟੀ ਵੱਲੋਂ ਜੋ ਹੈਗਾ। ਅਸੀਂ ਸਾਰਾ ਜਿਹੜਾ ਮਸਲਾ ਧਿਆਨ 'ਚ ਲਿਆ ਕੇ ਆਏ ਹਾਂ। ਸੋਸ਼ਲ ਮੀਡੀਆ ਜਾਂ ਮੀਡੀਆ ਦੇ ਮਾਧਿਅਮ ਰਾਹੀਂ ਤੁਸੀਂ ਵੀ ਦੇਖਿਆ ਹੋਊਗਾ ਕਿ ਘਨੌਰ ਵਿੱਚ ਕੀ ਕੁਝ ਹੋਇਆ ਅੱਜ। ਹਾਂਜੀ। ਹੈਰਾਨੀ ਇਸ ਗੱਲ ਤੋਂ ਹੈ ਕਿ ਰਿਟਰਨਿੰਗ ਅਫਸਰ ਜਿੱਥੇ ਬੈਠੇ ਨੇ, ਜਿੱਥੇ ਫਾਰਮ ਜਮ੍ਹਾਂ ਹੁੰਦੇ ਨੇ, ਬਿਲਕੁਲ ਨਾਲ ਨਾਲ ਦੋ ਬਲਾਕ ਦੇ ਜਿਹੜੇ ਘਨੌਰ ਬਲਾਕ ਤੇ ਸ਼ੰਭੂ ਬਲਾਕ ਦੇ ਬਿਲਕੁਲ ਨਾਲ ਨਾਲ ਜਿਹੜੇ ਸਥਾਨ ਬਣਾਏ ਗਏ ਨੇ, ਜਿੱਥੇ ਰਿਟਰਨਿੰਗ ਅਫਸਰ ਅਲੱਗ-ਅਲੱਗ ਬੈਠੇ ਨੇ ਜਿਹੜੇ ਫਾਰਮ ਜਮ੍ਹਾਂ ਕਰ ਰਹੇ ਨੇ। ਅੱਜ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਫਾਰਮ ਜਮ੍ਹਾਂ ਕਰਾਉਣ ਲਈ ਪਹੁੰਚੇ, 11 ਵਜੇ ਫਾਰਮ ਜਮ੍ਹਾਂ ਕਰਾਉਣ ਦਾ ਟਾਈਮ ਸੀ, 12:30 ਵਜੇ ਤੱਕ ਦਾ ਬਾਹਰ ਧੱਕੇ ਖਾ ਰਹੇ ਸੀ ਡੀਐਸਪੀ ਘਨੌਰ ਹਰਮਨਦੀਪ ਸਿੰਘ ਤੇ ਆਕਾਸ਼ ਸ਼ਰਮਾ ਇੰਸਪੈਕਟਰ ਐਸਐਚਓ ਘਨੌਰ। ਇਹ ਦੋਨੋਂ ਬੰਦਿਆਂ ਨੇ, ਅਫਸਰਾਂ ਨੇ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਅੰਦਰ ਨਹੀਂ ਵੜਨ ਦਿੱਤਾ। ਜਦੋਂ ਮੈਂ ਆਪ ਗਿਆ ਉੱਥੇ, ਤੁਸੀਂ ਦੇਖਿਆ ਸਾਰਿਆਂ ਨੇ ਮੀਡੀਆ ਰਾਹੀਂ ਕਿ ਕਹਿੰਦੇ ਜੀ ਅੰਦਰੋਂ ਸੁਨੇਹਾ ਆਊਗਾ ਤਾਂ ਭੇਜਾਂਗੇ। ਇਹ ਕੀ ਮਤਲਬ ਹੋਇਆ ਜੀ? ਜੇ ਉਮੀਦਵਾਰ ਜਾਊਗਾ ਤਾਂ ਹੀ ਫਾਰਮ ਜਮ੍ਹਾਂ ਕਰਾਊਗਾ। ਅੰਦਰੋਂ ਰਿਟਰਨਿੰਗ ਅਫਸਰ ਨੂੰ ਕੀ ਪਤਾ ਕਿ ਕੌਣ ਫਾਰਮ ਭਰਨ ਆਇਆ। 1 ਕਿਲੋਮੀਟਰ ਤੱਕ ਨਾਕੇ ਲਾਏ ਹੋਏ ਨੇ, ਉਹ ਤੋਂ ਅੱਗੇ ਕੱਲੇ ਕੈਂਡੀਡੇਟ ਨੂੰ ਜਾਣ ਦਿੰਦੇ ਨੇ, ਗਵਾਹਾਂ ਨੂੰ ਜਾਣ ਨਹੀਂ ਦਿੰਦੇ, ਕਿਉਂਕਿ ਦੋ ਗਵਾਹ ਚਾਹੀਦੇ ਨੇ ਨਾਲ। ਅੰਦਰ ਜੇ ਕੋਈ ਰਿਟਰਨਿੰਗ ਅਫਸਰ ਤੱਕ ਤਾਂ ਪਹਿਲੀ ਗੱਲ ਤਾਂ ਪਹੁੰਚਣ ਨਹੀਂ ਦਿੰਦੇ। ਜੇ ਪਹੁੰਚਦੇ ਨੇ, ਰਿਟਰਨਿੰਗ ਅਫਸਰ ਕਹਿ ਦਿੰਦਾ ਕਿ ਭਾਈ ਗਵਾਹ ਲੈ ਕੇ ਆਓ ਨਾਲ, ਫੇਰ ਬਾਹਰ ਆਓ। ਤੇ ਜਦੋਂ ਅਸੀਂ ਰੌਲਾ ਰੂਲਾ ਪਾ ਕੇ ਕੁਝ ਉਮੀਦਵਾਰਾਂ ਨੂੰ ਅੰਦਰ ਭੇਜਿਆ ਤਾਂ ਹੈਰਾਨੀ ਉਦੋਂ ਹੋਈ ਕਿ ਰਿਟਰਨਿੰਗ ਅਫਸਰ ਦੇ ਕਮਰੇ ਤੋਂ ਪਹਿਲਾਂ ਗੁਰਲਾਲ ਘਨੌਰ, ਐਮਐਲਏ ਘਨੌਰ, ਜਿਹੜਾ ਕਿ ਆਪਾਂ ਨੂੰ ਪਤਾ ਕਿ ਟਰਾਲੀ ਚੋਰੀ ਉੱਥੋਂ ਸਟਾਰਟ ਹੋਈ ਸੀ ਘਨੌਰ ਤੋਂ, ਧਰਨੇ ਤੋਂ। ਹੁਣ ਮੈਨੂੰ ਕੋਈ ਕਹਿਣ 'ਚ ਗੁਰੇਜ਼ ਨਹੀਂ ਕਿ ਟਰਾਲੀ ਚੋਰ ਮਹਿਕਮਾ, ਜਿਹੜੇ ਗੁੰਡਿਆਂ ਨੇ ਕਿਸਾਨਾਂ ਦੀਆਂ ਪੰਜਾਬ ਦੀਆਂ ਸ਼ੰਭੂ ਧਰਨੇ ਤੋਂ ਟਰਾਲੀਆਂ ਚੋਰੀ ਕਰਾਉਣ 'ਚ ਰੋਲ ਨਿਭਾਇਆ ਸੀ, ਉਹ ਲੋਕ ਅੱਜ ਉੱਥੇ ਦਫ਼ਤਰ 'ਚ ਬਹਿ ਕੇ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਜਿਹੜਾ ਉਮੀਦਵਾਰ ਜਾਂਦਾ ਪਾੜ ਦਿੰਦੇ ਨੇ। ਹੁਣ ਇੱਕ ਲੇਡੀਜ਼ ਉਮੀਦਵਾਰ ਹੈ, ਉਹ ਅੰਦਰ ਜਾਂਦੀ ਆ, ਹੁਣ ਉਹ ਤੋਂ ਫਾਰਮ ਖੋਹ ਲੈਂਦੇ ਨੇ। ਮੈਂ ਇੱਕ ਦੋ ਦਾ ਨਾਮ ਹੀ ਲੈ ਦੇਣਾ। ਇੱਕ ਹੈਗਾ ਇੰਦਰਜੀਤ ਸਿੰਘ ਸਿਆਲੂ, ਅਗਵਾਈ ਕਰ ਰਿਹਾ ਸੀ। ਇਹ ਗੁਰਲਾਲ ਘਨੌਰ ਦਾ ਖਾਸਮ ਖਾਸ ਚਮਚਾ। ਨਾਮ ਮੈਂ ਤਾਂ ਲਿਆ, ਸਾਰਿਆਂ ਦੇ ਨਾਮ ਆ ਗਏ ਮੇਰੇ ਕੋਲ, ਜਿਹੜੇ ਚਾਰ ਪੰਜ ਸਪੈਸ਼ਲ ਉੱਥੇ ਬੈਠੇ ਸੀ। ਬਖਸ਼ਾਂਗੇ ਕਿਸੇ ਨੂੰ ਨਹੀਂ, ਬਾਏ ਨੇਮ ਬੋਲਾਂਗੇ ਕੱਲੇ ਕੱਲੇ ਦਾ, ਕੋਈ ਡਰ ਭੈ ਨਹੀਂ। ਇਹ ਅਫਸਰ ਜਿਹੜੇ ਵਿੱਚੇ ਬੀਡੀਪੀਓ ਕੱਲ ਦੇ ਜਿਹੜੇ ਆ ਦੋਨੋਂ ਬਲਾਕਾਂ ਦੇ ਅਕਾਲੀ ਦਲ ਦੇ ਉਮੀਦਵਾਰ ਸ਼ੰਭੂ ਬਲਾਕ ਤੇ ਘਨੌਰ ਬਲਾਕ ਧੱਕੇ ਖਾਂਦੇ ਫਿਰਦੇ ਨੇ, ਕੋਈ ਐਨਓਸੀ ਨਹੀਂ। ਕਿਸੇ ਨੂੰ ਚੁੱਲ੍ਹਾ ਟੈਕਸ ਦਿੰਦੇ ਨੇ, ਕਿਸੇ ਨੂੰ ਨਹੀਂ ਦਿੰਦੇ। 5-5 ਘੰਟੇ ਮਿੰਨਤਾਂ ਕਰਦੇ ਆ। ਕਦੇ ਕਹਿੰਦੇ ਨੇ ਘਨੌਰ ਆ ਜਾਓ, ਕਦੇ ਕਹਿੰਦੇ ਨੇ ਅਸੀਂ ਰਾਜਪੁਰੇ ਬੈਠੇ ਆ, ਕਦੇ ਕਹਿੰਦੇ ਅਸੀਂ ਸ਼ੰਭੂ ਬਲਾਕ 'ਚ ਬੈਠੇ ਆ। ਮਤਲਬ ਹੈਰਾਨੀ ਇਹ ਹੈ ਕਿ ਲੋਕਤੰਤਰ ਦਾ ਘਾਣ ਹੈ, ਫਾਰਮ ਹੀ ਨਹੀਂ ਭਰਨ ਦੇ ਜਾ ਰਹੇ। ਜੇ ਆਮ ਆਦਮੀ ਪਾਰਟੀ ਇੰਨੀ ਉਹ ਆਪਣੇ ਆਪ ਨੂੰ ਸਮਝਦੇ ਆ ਕਿ ਅਸੀਂ ਕੰਮ ਕੀਤੇ ਨੇ, ਜੇ ਇੰਨੀ ਉਹ ਜਾਨ ਹੈ, ਫਾਰਮ ਭਰੋ, ਬਰਾਬਰ ਇਲੈਕਸ਼ਨ ਲੜੋ।
ਇਹ ਕਿਹਾ ਕਿ ਤੁਸੀਂ ਫਾਰਮ ਹੀ ਨਹੀਂ ਭਰਨ ਦੋਗੇ। ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਦੋਂ ਅੰਦਰ ਜਾਣ ਤੋਂ ਪੁਲਿਸ ਨੇ ਰੋਕਿਆ ਸੀ, ਉੱਥੇ ਗਾਹ ਪਾ ਕੇ ਕੁਝ ਉਮੀਦਵਾਰਾਂ ਨੂੰ ਅੰਦਰ ਵਾੜਿਆ, ਜਦੋਂ ਅੰਦਰ ਵਾੜੇ ਨਾਲ ਹੀ ਫਾਰਮ ਖੋਲ੍ਹ ਲੈਂਦੇ ਨੇ। ਸੋ ਜਿੱਥੇ ਮੇਰੀ ਮਾਨਯੋਗ ਚੋਣ ਕਮਿਸ਼ਨ ਨੂੰ ਅਸੀਂ ਕਲੇਰ ਸਾਹਿਬ ਵੀ ਮਿਲ ਕੇ ਆਏ ਆ, ਜਿੱਥੇ ਬੇਨਤੀ ਹੈ ਤੇ ਐਕਸ਼ਨ ਲਿਆ ਜਾਵੇ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਇਹ ਜਿਹੜਾ ਨੰਗਾ ਨਾਚ ਘਨੌਰ 'ਚ ਚੱਲ ਰਿਹਾ, ਇਹ ਨਾ ਕਰੋ। ਇਹ ਸਰਕਾਰ 5-7 ਮਹੀਨੇ ਦੀ ਹੈ, ਇਹਦੇ ਦਬਾਅ ਹੇਠ ਵਾਲਾ ਕੰਮ ਨਾ ਕਰੋ। ਖਾਸ ਕਰਕੇ ਐਮਐਲਏ 31 ਮਾਰਚ 2026 ਤੱਕ ਦੀ ਵੈਲਿਡਿਟੀ ਇਹਨਾਂ ਦੀ 4-5 ਮਹੀਨੇ ਦੀ। ਉਹ ਤੋਂ ਬਾਅਦ ਇਹ ਸਾਰਿਆਂ ਨੂੰ ਬਦਲ ਕੇ 80% ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਬਦਲ ਕੇ ਇਹਨਾਂ ਨੇ ਹਲਕਾ ਚਾਰ ਲਾ ਦੇਣੇ ਅਗਲੇ 5-4 ਮਹੀਨੇ ਦੇ ਵਿੱਚ ਨਵੇਂ, ਕਿਉਂਕਿ 80% ਜਿਹੜਾ ਇਹ ਮਹਿਕਮਾ ਪੁਰਾਣਾ ਟਰਾਲੀ ਚੋਰ, ਇਹਨਾਂ ਦੀਆਂ ਟਿਕਟਾਂ ਬਦਲ ਕੇ ਨਵੇਂ ਬੰਦੇ ਲਿਆਉਣਗੇ, ਟਿਕਟਾਂ ਵੀ ਨਹੀਂ ਮਿਲਣੀਆਂ। ਸੋ ਜਿਹੜੇ ਬੰਦਿਆਂ ਨੂੰ ਟਿਕਟਾਂ ਨਹੀਂ ਮਿਲਣੀਆਂ, ਅਫਸਰਾਂ ਨੂੰ ਬੇਨਤੀ ਦੇ ਥੱਲੇ ਨਾ ਲੱਗੋ ਜਿਹੜੇ ਉਹਨਾਂ ਦੇ ਗੁੰਡੇ ਨੇ। ਮੈਂ ਸਖਤੀ ਦੇ ਨਾਲ ਇਹ ਗੱਲ ਕਹਿਣੀ ਚਾਹੁੰਦਾ, ਹੁਣ ਦੇਖੋ ਬੇਨਤੀ ਵਾਲਾ ਕੰਮ ਤਾਂ ਗਿਆ ਖਤਮ ਹੋਣ, ਕਿ 19 ਦੀਆਂ 21 ਦੀ ਕਹਾਵਤ ਹੈ, ਜਦੋਂ ਸਮਾਂ ਆਇਆ ਬਾਏ ਨੇਮ ਤੁਹਾਡੇ 19 ਦੀਆਂ 121 ਮੁੜਾਂਗੇ। ਫਿਰ ਇਹ ਹੁਣ ਲਿਹਾਜ਼ ਨਹੀਂ ਹੈਗੀ ਕਿਸੇ ਗੱਲ ਦੀ, ਕਿਉਂਕਿ ਅਸੀਂ ਬੇਨਤੀਆਂ ਕਰ ਰਹੇ ਹਾਂ ਮਾਨਯੋਗ ਚੋਣ ਕਮਿਸ਼ਨ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਇਹ ਜਿਹੜਾ ਟਰਾਲੀ ਚੋਰ ਮਹਿਕਮਾ ਇਹਨੂੰ ਨੱਥ ਪਾਓ, ਕਿਉਂਕਿ ਇਹ ਲੋਕਤੰਤਰ ਦਾ ਘਾਣ ਕਰ ਰਿਹਾ। ਤੁਸੀਂ ਫਾਰਮ ਭਰੋ, ਇਲੈਕਸ਼ਨਾਂ ਲੜੋ। ਡਰਾਬੇ ਮਾਰੇ ਜਾ ਰਹੇ ਨੇ। ਅਕਾਲੀ ਦਲ ਦੇ ਜਿਹੜੇ ਉਮੀਦਵਾਰ ਅਸੀਂ ਖੜੇ ਕਰਦੇ ਉਹਨਾਂ ਦੇ ਪਰਚੇ ਪਾਏ ਜਾ ਰਹੇ ਨੇ। ਰਾਤ ਵੀ ਮੈਂ ਇੱਕ ਲਾਈਵ ਪਾਇਆ ਸੀ, ਜਿਹੜੇ ਉਮੀਦਵਾਰ ਦਾ ਪਤਾ ਲੱਗ ਜਾਂਦਾ ਕਿ ਅਕਾਲੀ ਦਲ ਵੱਲੋਂ ਖੜ ਗਿਆ, ਉਹਦੇ ਘਰੇ ਪੁਲਿਸ ਪਹੁੰਚ ਜਾਂਦੀ ਆ, ਉਹਦੇ ਪਿੰਡ ਦੇ ਸਰਪੰਚ ਕੋਲ ਪੁਲਿਸ ਦਾ ਸੁਨੇਹਾ ਪਹੁੰਚ ਜਾਂਦਾ ਕਿ ਇਹਨੂੰ ਬਿਠਾ ਦੇ, ਨਹੀਂ ਇਹਦੇ ਤੇ ਪਰਚਾ ਕਰ ਦਿਆਂਗੇ। ਇਹ ਮੈਂ ਸਮਝਦਾ ਕਿ ਘਨੌਰ ਤਾਂ ਤਾਲਿਬਾਨ ਬਣਾ ਕੇ ਰੱਖਦੇ ਆ। ਇੰਨਾ ਡਰ ਕੀ ਇਹਨਾਂ ਨੂੰ? ਜੇ ਮਤਲਬ ਇੰਨਾ ਤੁਸੀਂ ਲੋਕਪ੍ਰਿਯ ਲੋਕਾਂ ਦੇ ਵਿੱਚ ਇੰਨੇ ਤੁਸੀਂ ਕੰਮ ਕੀਤੇ ਨੇ, 4 ਸਾਲ 'ਚ ਬਰਾਬਰ ਖੜੋ, ਲੱਤਾਂ 'ਚ ਜਾਨ ਹੀ ਨਹੀਂ ਹੈ ਜ਼ਮੀਨ ਬਰਾਬਰ ਖੜਨ ਦੀ। ਗੱਲ ਕੀ ਆ ਕਿ ਆਮ ਆਦਮੀ ਪਾਰਟੀ ਨੂੰ ਕੈਂਡੀਡੇਟ ਵੀ ਨਹੀਂ ਲੱਭ ਰਹੇ ਹੁਣ ਤੱਕ, ਅੱਜ ਤੱਕ ਵੀ ਆਮ ਆਦਮੀ ਪਾਰਟੀ ਦੂਜੀਆਂ ਪਾਰਟੀਆਂ ਤੋਂ ਲੱਭ ਲੱਭ ਕੇ ਕੈਂਡੀਡੇਟ ਖੜਾ ਰਹੀ ਹੈ, ਹਾਲਾਤ ਨੇ। ਸੋ ਇਸ ਲਈ ਬੇਨਤੀ ਆ ਕਿ ਇਹ ਜਿਹੜਾ ਗੁੰਡਾ ਰਾਜ ਆ, ਇਹ ਜਿਹੜਾ ਪੁਲਿਸ ਡੰਡਾ ਰਾਜ ਆ, ਇਹਨੂੰ ਬੰਦ ਕਰੋ, ਲੋਕਤੰਤਰ ਨੂੰ ਬਹਾਲ ਕਰੋ ਤੇ ਇਹ ਜਿਹੜੀਆਂ ਇਲੈਕਸ਼ਨਾਂ ਕਰਾਓ, ਨਹੀਂ ਇਹਦੇ ਨਤੀਜੇ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਤੁਸੀਂ ਪਹਿਲਾਂ ਵੀ ਦੇਖਿਆ ਕਿ ਕੱਲੇ ਕੱਲੇ ਅਫਸਰ ਨੂੰ, ਚਾਹੇ ਬੀਡੀਪੀਓ ਘਨੌਰ ਆ, ਚਾਹੇ ਐਸਐਚਓ ਘਨੌਰ ਆ, ਚਾਹੇ ਡੀਐਸਪੀ ਘਨੌਰ ਆ, ਕੋਈ ਅਫਸਰ ਹੋਵੇ ਹੋਰ, ਜਿਹੜੇ ਜਿਹੜੇ ਉੱਥੇ ਗੁੰਡਾ ਰਾਜ ਕਰ ਰਹੇ ਨੇ, ਸਾਰਿਆਂ ਨੂੰ ਬਾਏ ਨੇਮ ਜਿਹੜੇ ਆ ਉਹ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਖਿੱਚਾਂਗੇ, ਫਿਰ ਇਕੱਲੇ ਬਖਸ਼ਾਂਗੇ ਨਹੀਂ ਕਿਸੇ ਨੂੰ।
ਇਹ ਸਭ ਸਮਾਂ ਜਿਹੜਾ ਆ ਉਹ ਨਿਕਲ ਗਿਆ, ਖਤਮ ਹੋ ਚੁੱਕਿਆ, ਥੋੜਾ ਜਿਹਾ ਕੁਝ ਬਾਕੀ ਆ, ਤਾਂ ਕਿਵੇਂ ਇਹਨੂੰ ਸਮਾਂ ਵਧਾਉਣ ਦੀ ਵੀ ਮੰਗ ਕੀਤੀ ਗਈ ਹੈ ਕਿਸਾਨ ਖੜੇ?
ਦੇਖੋ, ਮੈਂ ਅੱਜ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਹੈ, ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਕੱਲ੍ਹ ਨੂੰ ਆਖਰੀ ਤਰੀਕ ਹੈ ਨੋਮੀਨੇਸ਼ਨ ਦੀ, ਸੋ ਘੱਟੋ ਘੱਟ ਅੱਜ ਹੀ ਕੋਈ ਇੰਸਟਰਕਸ਼ਨਾਂ ਜਾਰੀ ਕਰੋ ਸਮੁੱਚੇ ਡੀਸੀ ਐਸਐਸਪੀਆਂ ਨੂੰ ਕਿ ਕੱਲ੍ਹ ਨੂੰ ਸੁਨਿਸ਼ਚਿਤ ਕੀਤੀ ਜਾਵੇ ਸਿਕਿਉਰਿਟੀ ਉਮੀਦਵਾਰਾਂ ਦੀ, ਔਰ ਇਹ ਜਿਹੜੀ ਤਰੀਕ ਹੈ, ਇਹ ਵਧਾਉਣ ਬਾਰੇ ਵੀ ਇਹਨਾਂ ਨੂੰ ਵਿਚਾਰ ਕਰਨਾ ਚਾਹੀਦਾ। ਪਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਮੁੱਚੇ ਪੰਜਾਬ ਦੇ ਅਫਸਰਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਫਸਰ ਬੰਨਿਆ ਸੰਵਿਧਾਨ ਦੀ ਕਿਤਾਬ ਦੇ ਨਾਲ, ਚਾਹੇ ਉਹ ਕਿਤੇ ਵੀ ਐਸਐਸਪੀ ਲੱਗਿਆ, ਕਿਤੇ ਵੀ ਡੀਆਈਜੀ ਲੱਗਿਆ, ਕਿਤੇ ਵੀ ਡੀਸੀ ਲੱਗਿਆ, ਉਹ ਸੰਵਿਧਾਨ ਤੋਂ ਵੱਡਾ ਨਹੀਂ। ਤੇ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਜਿਹੜਾ ਅਫਸਰ ਇਹ ਸਰਕਾਰ ਦੀ ਸ਼ਹਿ ਦੇ ਉੱਤੇ ਵਧੀਕੀਆਂ ਕਰੂਗਾ, ਉਹ ਅਫਸਰ ਕੋਰਟਾਂ ਦੇ ਵਿੱਚ ਜਵਾਬਦੇਹ ਹੈ ਔਰ ਅਫਸਰਾਂ ਨੂੰ ਸਿੱਖਣਾ ਚਾਹੀਦਾ। ਹੁਣ ਜਿਨ੍ਹਾਂ ਨੇ ਤਰਨ ਤਾਰਨ ਵਧੀਕੀਆਂ ਕੀਤੀਆਂ ਸੀ, ਉਹ ਬਚ ਗਏ।
ਆ ਸਾਹਿਬ, ਅਕਾਲੀ ਦਲ ਦਾ ਜਿਹੜਾ ਦਫ਼ਤਰ ਹੈ, ਮੈਂ ਦੱਸਣਾ ਚਾਹੁੰਦਾ, ਸੌਰੀ ਥੋੜੀ ਗੱਲ ਕੱਟ ਰਿਹਾ ਮੈਂ, ਸੌਰੀ। ਦੇਖੋ, ਆ ਫੋਨ ਆਇਆ, ਅਕਾਲੀ ਦਲ ਦਾ ਜਿਹੜਾ ਦਫ਼ਤਰ ਆ ਸਾਡਾ ਉੱਥੇ ਘਨੌਰ ਬਣਾਇਆ ਹੋਇਆ, ਜਿੱਥੇ ਪੂਰੀ ਟੀਮ ਬੈਠੀ ਆ ਵਕੀਲ ਸਾਹਿਬਾਨਾਂ ਦੀ, ਸਾਡੇ ਸਾਰੇ ਕੈਂਡੀਡੇਟ ਇਕੱਠੇ ਹੋ ਕੇ ਜਿਹੜੇ ਫਾਰਮ ਭਰ ਰਹੇ ਨੇ, ਉਹ ਦਫ਼ਤਰ ਤੇ ਪੁਲਿਸ ਦੀ ਕਹਿੰਦੇ ਰੇਡ ਪਈ ਆ ਹੁਣ। ਮਤਲਬ ਉਹਦੇ ਬਾਹਰ ਪੰਜਾਬ ਪੁਲਿਸ ਦੀਆਂ ਗੱਡੀਆਂ ਥਾਣੇ ਦੀਆਂ ਉੱਥੇ ਪਹੁੰਚ ਚੁੱਕੀਆਂ ਨੇ ਦਹਿਸ਼ਤ ਪਾਉਣ ਲਈ ਕਿ ਕੋਈ ਫਾਰਮ ਭਰਨ ਵੀ ਨਾ ਇੱਥੇ ਆਵੇ।